ਹਾਂਜੀ ਦੋਸਤੋ, ਅੱਜ ਗੱਲ ਕਰ ਰਹੇ ਹਾਂ ਜੀ ਆਪਾਂ ਮਾਈਗ੍ਰੇਨ ਦੀ। ਮਾਈਗ੍ਰੇਨ ਸਿਰ ਦਾ ਦਰਦ, ਇਹ ਤਕਰੀਬਨ ਅੱਸੀ ਪਰਸੈਂਟ ਲੋਕਾਂ ਨੂੰ ਹਰ ਸਾਲ ਇੱਕ ਵਾਰ ਜ਼ਰੂਰ ਹੁੰਦਾ ਅਤੇ ਜਦੋਂ ਵੀ ਹੁੰਦਾ ਇਹ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਇਹਦੀ ਅਤੇ ਬਹੁਤ ਜ਼ਿਆਦਾ ਮਤਲਬ ਸਿਰ ਫਟਣ ਵਾਲਾ ਹੋ ਜਾਂਦਾ। ਇਹ ਕਿੱਥੋਂ ਸ਼ੁਰੂ ਹੁੰਦਾ? ਜਿਵੇਂ ਕਈ ਵਾਰੀ ਇਹ ਪੁੜਪੁੜੀ ਤੋਂ ਸ਼ੁਰੂ ਹੋ ਕੇ ਹੁੰਦਾ, ਕਈ ਵਾਰੀ ਇਹ ਅੱਖ ਤੋਂ ਸ਼ੁਰੂ ਹੁੰਦਾ ਅਤੇ ਇਹਦੇ ਵਿੱਚ ਮਤਲਬ ਇੰਨਾ ਦਰਦ ਹੁੰਦਾ ਵੀ ਬਹੁਤ ਜ਼ਿਆਦਾ ਮਰੀਜ਼ ਦੇ ਅੱਖਾਂ 'ਚੋਂ ਹੰਝੂ ਵੀ ਆਉਣ ਲੱਗ ਜਾਂਦੇ ਨੇ ਅਤੇ ਮਤਲਬ ਥੋੜ੍ਹਾ ਜਿਹਾ ਰੌਲਾ ਪੈਂਦਾ ਫਿਰ ਵੀ ਉਹਨੂੰ ਬਹੁਤ ਜ਼ਿਆਦਾ ਸੁਣਾਈ ਦਿੰਦਾ ਵੀ ਬਹੁਤ ਜ਼ਿਆਦਾ ਸ਼ੋਰ ਹੋ ਰਿਹਾ ਅਤੇ ਕਦੇ ਕਦੇ ਉਲਟੀਆਂ ਵੀ ਆ ਜਾਂਦੀਆਂ ਨੇ ਮਤਲਬ ਸਿਰ ਦਰਦ ਨਾਲ। ਇਹ ਸਿਰ ਚਕਰਾਉਣ ਲੱਗ ਜਾਂਦਾ। ਜ਼ਿਆਦਾਤਰ ਇਹ ਔਰਤਾਂ ਨੂੰ ਹੁੰਦਾ ਜਿਹਨੂੰ ਦੇਖਿਆ ਜਾਵੇ। ਅੱਜ ਕੱਲ੍ਹ ਬਹੁਤ ਜ਼ਿਆਦਾ ਮਰੀਜ਼ਾਂ ਦੀ ਗਿਣਤੀ ਇਹਨਾਂ ਦੀ ਵੱਧ ਚੁੱਕੀ ਹੈ। ਹਸਪਤਾਲਾਂ ਵਿੱਚ ਦੇਖਿਆ ਤਾਂ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਕਿ ਮਾਈਗ੍ਰੇਨ ਤੋਂ ਪੀੜਤ ਨੇ। ਇਹ 'ਚ ਹੁੰਦਾ ਕੀ ਹੈ? ਸਿਰ ਦੇ ਇੱਕ ਹਿੱਸੇ 'ਚ ਦਰਦ ਹੁੰਦਾ ਔਰ ਸਿਰ ਚੱਕਰ ਆਉਂਦਾ, ਚੱਕਰ ਆਉਣ ਲੱਗ ਜਾਂਦੇ ਨੇ। ਕਦੇ ਕਦੇ ਰਹਿ ਰਹਿ ਕੇ ਦਰਦ ਹੁੰਦਾ, ਜਿਵੇਂ ਮਤਲਬ ਕਹਿੰਦੇ ਨੇ ਨਾ ਵੀ ਡੰਗ ਜਿਹੇ ਵੱਜਦੇ ਨੇ, ਇਸ ਤਰ੍ਹਾਂ ਦਰਦ ਹੁੰਦਾ ਔਰ ਤੇਜ਼ ਹੁੰਦਾ ਦਰਦ, ਦਰਦ ਹੁੰਦਾ ਬਹੁਤ ਤੇਜ਼ ਹੈ ਔਰ ਆਵਾਜ਼ ਹੋਣ 'ਤੇ ਵੀ ਦਰਦ ਹੁੰਦਾ। ਕਈ ਵਾਰੀ ਰੋਸ਼ਨੀ ਦੇ ਵਿੱਚ ਜਦੋਂ ਬੰਦਾ ਬੰਦਾ ਜਾਂਦਾ, ਜਦੋਂ ਰੋਸ਼ਨੀ ਅੱਖਾਂ 'ਚ ਪੈਂਦੀ ਹੈ ਤਾਂ ਵੀ ਮਤਲਬ ਦਰਦ ਹੁੰਦਾ ਜ਼ਿਆਦਾ ਅਤੇ ਮਤਲਬ ਸਾਹ ਲੈਣ ਨਾਲ ਵੀ ਦਰਦ ਹੋਣ ਲੱਗ ਜਾਂਦਾ ਕਦੇ ਕਦੇ ਇਸ ਚੀਜ਼ ਦਾ। ਬਹੁਤ ਜ਼ਿਆਦਾ ਮਤਲਬ ਬੰਦੇ ਨੂੰ ਤਕਲੀਫ ਹੋ ਜਾਂਦੀ ਹੈ। ਇਹਦੇ ਹੁੰਦਾ ਕਿਉਂ ਆ? ਕਿਉਂਕਿ ਇਹਦਾ ਕੀ ਹੁੰਦਾ, ਸਾਡੇ ਮਤਲਬ ਦਿਮਾਗ ਦੇ ਵਿੱਚ ਜੋ ਬਰੀਕ ਨਾੜੀਆਂ ਨੇ, ਖੂਨ ਵਾਲੀਆਂ ਨਾ ਨਾੜੀਆਂ ਨੇ, ਨਾਲੀਆਂ ਕਹਿ ਲਓ, ਨਾੜੀਆਂ ਹੁੰਦੀਆਂ ਖੂਨ ਦੀਆਂ, ਅਤੇ ਉਹ ਜਦੋਂ ਉਹਨਾਂ ਦੇ ਵਿੱਚ ਕੁਛ ਨਾ ਕੁਛ ਮਤਲਬ ਜੰਮ ਜਾਂਦਾ, ਕਲੋਟ ਜੰਮ ਜਾਂਦਾ ਅਤੇ ਇਹਨਾਂ ਦੇ ਵਿੱਚ ਕੀ ਹੁੰਦਾ, ਉਹ ਇੱਕ ਨਾ ਸੈਰੋਟੋਨਿਨ ਨਾਂ ਦਾ ਇੱਕ ਰਸਾਇਣ ਹੁੰਦਾ ਜਿਹੜਾ ਉਹ ਹਾਰਮੋਨਸ ਹੁੰਦਾ ਜਿਹੜਾ ਉਹ ਵੱਧਦਾ ਘੱਟਦਾ ਰਹਿੰਦਾ। ਜਦੋਂ ਉਹ ਜ਼ਿਆਦਾ ਵੱਧ ਜਾਂਦਾ ਜਾਂ ਉਹਦੇ 'ਚ ਫਰਕ ਪੈ ਜਾਂਦਾ ਤਾਂ ਉਹ ਨਾਲੀਆਂ ਜੰਮਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਕਿ ਦਰਦ ਹੋਣਾ ਸ਼ੁਰੂ ਹੋ ਜਾਂਦਾ, ਸਿਰ ਦਾ ਦਰਦ ਸ਼ੁਰੂ ਹੋ ਜਾਂਦਾ ਅਤੇ ਮਤਲਬ ਬਹੁਤ ਜ਼ਿਆਦਾ ਮਤਲਬ ਜਿਹੜਾ ਇਹ ਕਈ ਵਾਰੀ ਹੁੰਦਾ ਜਦੋਂ ਬੱਚੀਆਂ ਮੁਟਿਆਰ ਹੁੰਦੀਆਂ ਨੇ, ਜਵਾਨ ਹੁੰਦੀਆਂ ਨੇ, ਉਹਨਾਂ ਹਾਰਮੋਨਸ ਨੇ ਜਿਹੜੇ ਉਹ ਛੇਤੀ ਤਬਦੀਲ ਹੁੰਦੇ ਨੇ, ਜ਼ਿਆਦਾ ਤਬਦੀ ਫਰਕ ਪੈਂਦਾ। ਕਿਉਂਕਿ ਬੱਚਾ ਜੋ ਛੋਟਾ ਹੁੰਦਾ ਉਹਦਾ ਹੋਰ ਸ ਸਰੀਰ ਹੁੰਦਾ, ਜਦੋਂ ਵੱਡਾ ਹੋ ਜਾਂਦਾ ਉਹ ਹੋਰ ਸਰੀਰ ਹੁੰਦਾ। ਜਦੋਂ ਇਹਦੇ ਵਿੱਚ ਹਾਰਮੋਨਸ ਦੇ ਜਦੋਂ ਉੱਧਰ ਅਦਲਾ ਬਦਲੀ ਹੁੰਦੀ ਹੈ, ਉਦੋਂ ਵੀ ਇਹ ਮਤਲਬ ਜ਼ਿਆਦਾਤਰ ਸੈਰੋਟੋਨ ਜਿਹੜਾ ਉਹ ਹੈ ਨਾ ਹਾਰਮੋਨਸ, ਇਹਦੇ ਵਿੱਚ ਫਰਕ ਪੈ ਜਾਂਦਾ, ਤਾਂ ਕਰਕੇ ਇਹ ਉਦੋਂ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ। ਫਿਰ ਕਈ ਵਾਰੀ ਤਾਂ ਵੱਡੀ ਉਮਰ 'ਚ ਵੀ ਹੋ ਜਾਂਦਾ ਹੁੰਦਾ ਹੈ, ਹਾਰਮੋਨ ਦੀ ਗੜਬੜੀ ਕਰਕੇ ਵੀ ਹੋ ਜਾਂਦਾ ਔਰ ਖੂਨ ਦੀਆਂ ਨਾੜੀਆਂ ਦੇ ਵਿੱਚ ਮਤਲਬ ਜੋ ਸਿਸਟਮ ਆ ਕਹਿ ਲਓ ਵੀ ਉਹ ਜੰਮਣ ਦੇ ਨਾਲ ਵੀ ਹੋ ਜਾਂਦਾ। ਜਦੋਂ ਨਾੜੀਆਂ ਬਲੋਕ ਹੋਣੇ ਸ਼ੁਰੂ ਹੋ ਜਾਂਦੇ ਨੇ ਤਾਂ ਇਹ ਦਰਦ ਹੋਣਾ ਸ਼ੁਰੂ ਹੋ ਜਾਂਦਾ ਅਤੇ ਇਹਦਾ ਮਤਲਬ ਇਲਾਜ ਜ਼ਰੂਰੀ ਹੈ ਇਹਦਾ ਅਤੇ ਬਸ ਆਸਾਨੀ ਨਾਲ ਇਲਾਜ ਹੋ ਜਾਂਦਾ ਜੇਕਰ ਟਾਈਮ 'ਤੇ ਇਹਦਾ ਇਲਾਜ ਕਰਾਇਆ ਜਾਵੇ।
ਸੋ ਆਪਾਂ ਗੱਲ ਕਰਦੇ ਹੁੰਦੇ ਹਾਂ ਇਲੈਕਟ੍ਰੋਹੋਮਿਓਪੈਥੀ ਦੀ। ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਇਹਦਾ ਸਫਲ ਇਲਾਜ ਹੈਗਾ ਤੇ ਇਹਦੇ ਵਿੱਚ ਆਪਾਂ S five, C five, F one, W, ਮਤਲਬ ਵਾਈਟ ਇਲੈਕਟ੍ਰਿਸਿਟੀ, ਇੱਦਾਂ ਦੀ ਅਮ, ਦਵਾਈ ਹੈ ਜੋ ਆਪਾਂ ਇਹਦੇ ਵਿੱਚ ਦਿੰਦੇ ਹਾਂ। ਤੇ ਕੁਛ ਇਲੈਕਟ੍ਰਿਸਿਟੀ ਹੁੰਦੀਆਂ ਨੇ, ਕਿਉਂਕਿ ਜੇ ਇਲੈਕਟ੍ਰੋ ਹੋਮਿਓਪੈਥੀ ਹੈ ਨਾ, ਇਹ ਇਲੈਕਟ੍ਰੋ ਇਲੈਕਟ੍ਰੋ ਬਿਜਲੀ ਤਰ੍ਹਾਂ ਕੰਮ ਕਰਦੀ ਹੈ। ਇਹਦੇ 'ਚ ਇੱਕ ਬਿਜਲੀਆਂ ਵੀ ਆਉਂਦੀਆਂ ਨੇ ਜਿਹੜੀਆਂ ਆਪਾਂ ਮੈਡੀਸਨ ਵਰਗੀਆਂ ਹੁੰਦੀਆਂ, ਪਰ ਉਹ ਬਿਜਲੀਆਂ ਨਹੀਂ ਹੁੰਦੀਆਂ, ਹੁੰਦੀਆਂ ਬਿਜਲੀ ਦਾ ਤਰ੍ਹਾਂ ਕੰਮ ਕਰਦੀਆਂ ਨੇ, ਇਸੇ ਕਰਕੇ ਉਹਨਾਂ ਨੂੰ ਬਿਜਲੀਆਂ ਕਿਹਾ ਜਾਂਦਾ। ਸੋ ਉਹਨਾਂ ਦੇ ਨਾਲ ਵੀ ਮਤਲਬ ਇਸ ਚੀਜ਼ ਨੂੰ ਮਤਲਬ ਸਰੀਰ ਸਿਰ ਦੇ ਉੱਤੇ ਲਾ ਕੇ, ਜਿੱਥੇ ਜਿੱਥੇ ਪੁਆਇੰਟ ਹੁੰਦੇ ਨੇ ਇਹਨਾਂ ਦੇ, ਤੇ ਉੱਥੇ ਉੱਥੇ ਲਾ ਕੇ ਉਹਨਾਂ ਨੂੰ ਇਲਾਜ ਕੀਤਾ ਜਾਂਦਾ ਇਸ ਤਰ੍ਹਾਂ ਨਾਲ। ਤੇ ਇਲੈਕਟ੍ਰੋ ਹੋਮਿਓਪੈਥੀ 'ਚ ਇਹਦਾ ਸਫਲ ਇਲਾਜ ਆ। ਅਗਰ ਤੁਹਾਨੂੰ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੋਏ, ਕਿਸੇ ਨੂੰ ਮਾਈਗ੍ਰੇਨ ਹੈਗੀ ਆ, ਤੁਹਾਡੇ ਕਿਤੇ ਆਂਢ ਗੁਆਂਢ 'ਚ ਹੈਗੀ ਆ, ਕਿਸੇ ਭੈਣ ਭਰਾ ਨੂੰ ਹੈਗੀ ਆ, ਤਾਂ ਜ਼ਰੂਰ ਪਤ- ਦੱਸਿਓ। ਤੇ ਆਪਣਾ ਨੰਬਰ ਮੈਂ ਮੈਂਸ਼ਨ ਕਰ ਦਿੰਦਾ। ਆਪਣਾ ਐਡਰੈਸ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ ਹੈ ਤੇ ਜਦੋਂ ਵੀ ਤੁਹਾਨੂੰ ਲੋੜ ਪਵੇ, ਮੈਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ।